ਸਰਕਾਰ ਵੱਲੋਂ ਚਲਾਈ ਗਈ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਤਹਿਤ ਡੀਜੀਪੀ ਸਾਹਿਬ ਪੰਜਾਬ ਤੇ ਡੀਆਈਜੀ ਸਾਹਿਬ ਫਰੀਦਕੋਟ ਰੇਂਜ ਦੇ ਡਾਇਰੈਕਸ਼ਨਸ ਤੇ ਕੰਮ ਕਰਦਿਆਂ ਮੋਗਾ ਪੁਲਿਸ ਦੀ ਸਿਟੀ ਥਾਣੇ ਦੀ ਟੀਮ ਨੂੰ ਇੱਕ ਵੱਡੀ ਕਾਮਯਾਬੀ ਹੱਥ ਲੱਗੀ ਹੈ। ਆ ਸਾਰਾ ਆਪਰੇਸ਼ਨ ਐਸਪੀ ਡੀ ਮੋਗਾ ਤੇ ਡੀਐਸਪੀ ਸਿਟੀ ਮੋਗਾ ਦੀ ਡਾਇਰੈਕਸ਼ਨ ਹੇਠ ਐਸਐਚਓ ਸਿਟੀ ਦੀ ਟੀਮ ਵੱਲੋਂ ਕੀਤਾ ਗਿਆ ਹੈ। ਇਹਦੇ ਤਹਿਤ ਮੈਂ ਤੁਹਾਨੂੰ ਦੱਸਣਾ ਚਾਹਾਂਗਾ, ਇੱਕ ਦੋਸ਼ੀ ਵਿੱਕੀ ਅਰੋੜਾ ਉਰਫ ਵਿਜੇ ਅਰੋੜਾ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਉਹਦੇ ਖਿਲਾਫ ਐਫਆਈਆਰ ਨੰਬਰ 79 ਥਾਣਾ ਸਿਟੀ ਮੋਗਾ 22/85 ਐਨਡੀਪੀਐਸ ਐਕਟ ਦਰਜ ਕੀਤਾ ਗਿਆ ਹੈ। ਇਹਦੇ ਵਿੱਚ ਟੋਟਲ 2,80,800 ਟਰਾਮਾਡੋਲ ਨਸ਼ੀਲੀਆਂ ਗੋਲੀਆਂ, 8,75,000 ਪ੍ਰੀਗੈਬਾਲਿਨ 300 mg capsule, 4500 codeine syrup 100 ml, 52,500 drug money ਤੇ ਇੱਕ ਗੱਡੀ ਸਕੋਡਾ ਇਹ ਤੋਂ ਬਰਾਮਦ ਕੀਤੀ ਗਈ ਹੈ। ਇਹ ਦੋਸ਼ੀ ਤੇ ਪਹਿਲਾਂ ਵੀ ਦੋ ਮੁਕੱਦਮੇ ਦਰਜ ਨੇ। ਇੱਕ ਐਨਡੀਪੀਐਸ ਦਾ ਕਮਰਸ਼ੀਅਲ ਕੁਆਂਟੀਟੀ ਦਾ ਕੇਸ ਇਹ ਤੇ ਦਰਜ ਹੈ, ਇੱਕ 307 ਦਾ ਕੇਸ ਵੀ ਇਹ ਤੇ ਦਰਜ ਹੈਗਾ। ਹੁਣ ਅੱਜ ਇਹਨੂੰ ਕੋਰਟ ਦੇ ਵਿੱਚ ਪੇਸ਼ ਕਰਕੇ ਇਹਦਾ ਪੁਲਿਸ ਰਿਮਾਂਡ ਹਾਸਿਲ ਕਰਕੇ ਇਹ ਮੁਕੱਦਮੇ ਦੀ ਸਾਰੀ ਬੈਕਵਰਡ ਤੇ ਫਾਰਵਰਡ ਲਿੰਕੇਜ ਤੇ ਅਸੀਂ ਜਾ ਰਹੇ ਹਾਂ। ਤੇ ਆ ਜਿਹੜਾ ਹੈਗਾ ਵਨ ਆਫ the main ਜਿਹੜਾ ਹੈਗਾ ਕਿੰਗ ਪਿਨ ਹੈਗਾ ਪੂਰੇ ਮੋਗੇ ਜ਼ਿਲ੍ਹੇ ਦਾ, ਤੇ ਇਹਨੇ ਕਈ ਥਾਵਾਂ ਤੇ ਅੱਗੇ ਵੀ ਆ ਗੋਲੀਆਂ ਡਿਸਟ੍ਰੀਬਿਊਟ ਕਰਨੀ ਸੀ। ਤੇ ਇਹਦੀ ਫਰਦਰ ਪੁੱਛਗਿੱਛ ਤੋਂ ਇਹ ਸਾਰੇ ਜਿਹੜਾ ਡਰੱਗ ਨੈਟਵਰਕ ਹੈ ਇਹਦਾ ਹੋਰ ਜਿਹੜਾ ਹੈ ਇਹਦੇ ਵਿੱਚ ਡੀਪਲੀ ਇਨਵੈਸਟੀਗੇਸ਼ਨ ਹੋਊਗੀ।
ਸਰ, ਕਿਸੇ ਪ੍ਰੈਮਿਸਿਸ ਚੋਂ ਪਕੜਿਆ?
ਇਹਨੂੰ ਸਭ ਤੋਂ ਪਹਿਲਾਂ ਅਸੀਂ ਨਾਕੇ ਤੇ ਫੜਿਆ ਸੀ, ਗੱਡੀ ਦੇ ਵਿੱਚ ਇਹਦੇ ਜਿਹੜਾ ਕੰਟਰਾਬੈਂਡ ਉਹ ਰਿਕਵਰ ਕੀਤਾ ਗਿਆ। ਫਿਰ ਉਸ ਤੋਂ ਬਾਅਦ ਇਹਦੀ ਪੁੱਛਗਿੱਛ ਤੇ ਆਪਣੇ ਗੋਡਾਊਨ 'ਚ ਲੈ ਗਿਆ, ਜਿੱਥੇ ਇਹਨੇ ਆਹ ਸਾਰਾ ਸਮਾਨ ਰੱਖਿਆ ਹੋਇਆ ਸੀ। ਫਿਰ ਉੱਥੇ ਜਦੋਂ ਇਹਦੇ ਫਰਦਿੰਗ ਸ਼ਾਫਟ ਤੇ ਸਾਰੀ ਕਾਰਵਾਈ ਹੋਈ, ਇਹਨੇ ਅੱਗੇ ਜਾ ਕੇ ਸਾਰਾ ਕੁਝ ਜਿਹੜਾ ਉਹ ਰਿਕਵਰ ਕਰਾਤਾ ਸੀ।
ਕਿੰਨੀ ਕੀਮਤ ਹੈ ਟੋਟਲ?
ਸਰ, ਕੋਈ ਇਹਨਾਂ ਦੀ ਮੈਡੀਕਲ ਸ਼ਾਪ ਵੀ ਹੈਗੀ?
ਉਹ ਸਾਰਾ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ, ਉਹ ਇਨਵੈਸਟੀਗੇਸ਼ਨ ਦਾ ਪਾਰਟ ਹੈ। ਪਰ ਇਹਦਾ ਜਿਹੜਾ ਹੈ ਉਹ ਗੋਡਾਊਨ ਸੀ ਜਿੱਥੋਂ ਅਸੀਂ ਸਾਰਾ ਸਮਾਨ ਰਿਕਵਰ ਕੀਤਾ ਹੈ।
ਸਰ, ਗੋਡਾਊਨ ਦਾ ਲਾਇਸੈਂਸ ਸੀ ਇਹਦੇ ਕੋਲ?
ਨਹੀਂ ਜੀ, ਉਹ ਕੋਈ ਲਾਇਸੈਂਸ ਇਹਨੇ ਮੌਕੇ ਤੇ ਪ੍ਰੋਡਿਊਸ ਨਹੀਂ ਕੀਤਾ।
ਸਰ, ਜਿਹਦਾ ਗੋਡਾਊਨ ਆ ਉਹ ਤੇ ਵੀ ਕਾਰਵਾਈ ਕੀਤੀ ਜੀ?
ਹਾਂਜੀ।
ਜਿਹੜਾ ਗੋਡਾਊਨ ਉਹਦੇ ਤੇ ਵੀ ਕੋਈ ਕਾਰਵਾਈ ਕੀਤੀ ਜਾਂਦੀ?
ਉਹ ਸਾਰਾ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ ਕਿ ਬਈ ਇਹਨੇ ਗੋਡਾਊਨ ਕਿਰਾਏ ਤੇ ਲਿੱਤਾ ਹੋਇਆ ਸੀ ਜਾਂ ਮਾਲਿਕ ਦੀ ਇਨਵੋਲਵਮੈਂਟ ਹੈਗੀ। ਉਹ ਸਾਰਾ ਇਨਵੈਸਟੀਗੇਸ਼ਨ ਦਾ ਪਾਰਟ ਹੈ। ਉਹ ਇਹਦੀ ਪੁੱਛਗਿੱਛ ਦੇ ਦੌਰਾਨ ਜਿਹੜੇ ਵੀ ਫੈਕਟ ਸਾਹਮਣੇ ਆਉਣਗੇ, ਉਸ ਮੁਤਾਬਿਕ ਉਹਨਾਂ ਤੇ ਵੀ ਬਣਦੀ ਕਾਰਵਾਈ ਕੀਤੀ ਜਾਊਗੀ।
ਸਰ, ਇਹ ਇਕੱਲਾ ਹੀ ਕੰਮ ਕਰਦਾ ਸੀ, ਕੋਈ ਹੋਰ ਵੀ ਇਹਦੇ ਨਾਲ ਸਾਥੀ ਸੀ?
ਉਹ ਇਹਦੀ ਸਾਰੇ ਜਿਹੜੇ ਟੈਕਨੀਕਲ ਡਿਟੇਲਸ ਹੈ ਉਹ ਅਸੀਂ ਚੈੱਕ ਕਰ ਰਹੇ ਹਾਂ। ਇਹਦੇ ਫੋਨ ਦੀ ਸੀਡੀਆਰ ਵੀ, ਇਹਦੀ ਸਾਰਾ ਕੁਝ ਅਸੀਂ ਟੈਕਨੀਕਲੀ ਵੀ ਇਹ 'ਤੇ ਵਰਕ ਕਰ ਰਹੇ ਹਾਂ। ਹੋਰ ਵੀ ਜਿਹੜੇ ਇਹਦੇ ਨਾਲ ਇਨਵੋਲਵ ਹੋਣਗੇ, ਉਹਨਾਂ ਦੇ ਸਾਰਿਆਂ ਤੇ ਬਣਦੀ ਕਾਰਵਾਈ ਕੀਤੀ ਜਾਊਗੀ।
ਸਰ, ਕੁਝ ਦਿਨ ਪਹਿਲਾਂ 40,000 ਗੋਲੀਆਂ ਫੜੀਆਂ ਗਈਆਂ ਸੀਗੀਆਂ, ਕੀ ਉਹ ਵੀ ਇਸੇ ਕੇਸ ਦਾ ਹੀ ਪਾਰਟ ਹੈ?
ਹਾਂਜੀ, ਉਹਦੀ ਜਦੋਂ ਅਸੀਂ ਡੂੰਘਾਈ ਨਾਲ ਇੰਟਰੋਗੇਸ਼ਨ ਉਹਦਾ ਕੀਤਾ ਗਿਆ, ਉਦੋਂ ਜਿਹੜੇ ਹੈ ਕਾਫੀ ਕੁਝ ਸਾਨੂੰ ਲੀਡਸ ਮਿਲੀਆਂ ਸੀ। ਉਹਨਾਂ ਲੀਡਸ ਤੇ ਵਰਕ ਕਰਦਿਆਂ ਐਸਐਚਓ ਸਿਟੀ ਦੀ ਟੀਮ ਜਦੋਂ ਹੈਗੀ ਸੋਰਸਸ ਦੇ ਥਰੂ ਵਰਕ ਕਰਦੀ ਰਹੀ ਤੇ ਉਸ ਦੌਰਾਨ ਹੀ ਆ ਸਾਰਾ ਚੀਜ਼ ਜਿਹੜੀ ਹੈ ਖੁੱਲ੍ਹ ਕੇ ਸਾਹਮਣੇ ਆ ਗਿਆ ਤੇ ਆ ਰੈੱਡ ਹੈਂਡਡ ਜਿਹੜਾ ਹੈ ਵਿਦ ਕੰਟਰਾਬੈਂਡ ਫੜਿਆ ਗਿਆ।
ਇਹ 40,000 ਗੋਲੀਆਂ ਵੀ ਇਸੇ ਬੰਦੇ ਨੇ ਹੀ ਉਹਨੂੰ ਦਿੱਤੀਆਂ ਸੀਗੀਆਂ?
ਸਰ, ਇਹ
ਉਹ ਸਾਰਾ ਇਨਵੈਸਟੀਗੇਸ਼ਨ ਦਾ ਪਾਰਟ ਹੈ, ਲੇਕਿਨ ਜਦੋਂ ਉਹ ਕੇਸ ਰਜਿਸਟਰ ਹੋਇਆ ਸੀ ਤੇ ਉਹਦੀ ਇਨਵੈਸਟੀਗੇਸ਼ਨ ਦੇ ਦੌਰਾਨ ਹੀ ਸਾਨੂੰ ਲੀਡਸ ਮਿਲੀ ਸੀ, ਜਿਹਦੇ ਕਰਕੇ ਆ ਰਿਕਵਰੀ ਹੋਈ ਹੈ।
ਸਰ, ਇਹ ਰਿਕਵਰੀ ਇਕੱਲੀ ਪੁਲਿਸ ਡਿਪਾਰਟਮੈਂਟ ਜਾਂ ਡਰੱਗ ਡਿਪਾਰਟਮੈਂਟ ਵੀ ਹੈ ਨਾਲ?
ਡਰੱਗ ਇੰਸਪੈਕਟਰ ਜਿਹੜੇ ਹੈਗੇ ਨੇ, ਉਹਨਾਂ ਦੀ ਅਸੀਂ ਟੈਕਨੀਕਲੀ ਹੈਲਪ ਲੈ ਰਹੇ ਹਾਂ, ਕਿਉਂਕਿ ਆ ਜਿਹੜਾ ਹੈ ਬੈਕਵਰਡ ਲਿੰਕੇਜ ਦੇ ਵਿੱਚ ਜਿਹੜੀ ਫੈਕਟਰੀ ਹੈਗੀ, ਜਿਹੜੇ ਹੋਰ ਗੋਡਾਊਨ ਹੈਗੇ, ਉਹਨਾਂ ਦੀ ਸਰਚ ਕਰਨ ਲਈ ਜਿਹੜੇ ਟੈਕਨੀਕਲ ਐਸਪੈਕਟਸ ਹੁੰਦੇ ਨੇ, ਉਹਨਾਂ ਦੇ ਲਈ ਅਸੀਂ ਡਰੱਗ ਇੰਸਪੈਕਟਰਸ ਦੀ ਮਦਦ ਲੈ ਰਹੇ ਹਾਂ। ਲੇਕਿਨ ਆ ਜਿਹੜੀ ਇਨਫੋਰਮੇਸ਼ਨ ਹੈ, ਆ ਪਿਓਰਲੀ ਐਸਐਚਓ ਸਿਟੀ ਤੇ ਉਹਨਾਂ ਦੀ ਟੀਮ ਦੀ ਹੈਗੀ ਸੀ।
ਸਰ, ਇਹ ਮਾਲ ਕਿਤੇ ਸਪਲਾਈ ਦੇਣ ਜਾ
ਆ ਸਾਰਾ ਇਨਵੈਸਟੀਗੇਸ਼ਨ ਦਾ ਪਾਰਟ ਹੈ, ਉਹ ਇਹਦੀ ਪੁੱਛਗਿੱਛ ਤੋਂ ਬਾਅਦ ਸਾਰਾ ਕੁਝ ਕਲੀਅਰ ਹੋ ਜਾਊਗਾ।
ਸਰ।
ਇਹ ਗੱਡੀ ਸਕੋਡਾ ਕਿਹਦੀ ਸੀ ਜੀ?
ਉਹ ਅਜੇ ਚੈੱਕ ਕਰ ਲੈਂਦੇ ਹਾਂ ਸਾਰੇ ਡਿਟੇਲਸ ਹੈ।